ਇਹ ਹੋਈ ਨੋ ਆਈਗੇ ਕਰਨ ਉਹ ਵੀ ਪકડਣਾ ਚਾਹੰਦੀ ਏ ਪਰ ਬੁੱਢੀ ਸੱਸ ਵੀ ਪਕੜ ਚ ਅਕੜ ਆਪਣੀ ਵਧਾਈ ਬੈਠੀ ਏ ਉਮਰ ਦੇ ਨਾਲ ਵੱਧਦੀ ਝਗੜਾ ਇੱਥੋਂ ਸ਼ੁਰੂ ਹੁੰਦਾ ਹੈ ਕਲੇਸ਼ ਇੱਥੋਂ ਸ਼ੁਰੂ ਹੁੰਦੇ ਨੇ 99% ਘਰ ਉਜੜਦੇ ਨੇ ਵੱਖ ਹੁੰਦੇ ਨੇ ਜਾਂ ਬਰਬਾਦ ਆਉਂਦੇ ਨੇ ਗੁਸਤਾਖੀ ਮਾਫ ਇਸਤਰੀ ਕਰ ਕੇ ਆਉਂਦੇ ਨੇ ਦੀਵਾ ਬਲੇ ਅੰਧੇਰਾ ਜਾਏ ਗੁਰੂ ਨਾਨਕ ਪਹਿਲੇ ਪਾਤਸ਼ਾਹੀ ਦੇਵਾ ਦੇਵਾ ਬਲੇ ਅੰਧੇਰਾ ਜਾਏ বেদ ਪਾਠ ਮਤ ਪਾਪਾਂ ਖਾਏ ਪ੍ਰਭੂ ਦੀ ਬਾਣੀ ਦਾ ਪਾਠ ਇਧਰ ਕੀਤਾ ਇਧਰ ਪਾਪ ਬਸਮ ਹੋ ਗਏ ਪਾਪ ਖਾ ਦੇ ਗਏ ਪਾਪ ਖਤਮ ਹੋ ਗਏ ਪਾਠ ਕੀਤਾ ਪਾਪ ਖਤਮ ਨਹੀਂ ਹੋਏ ਦੁੱਖ ਖਤਮ ਨਹੀਂ ਹੋਏ ਤੋਂ ਸਤਗੁਰudev ਜੀ ਕਹਿੰਦੇ ਨੇ ਫਿਰ ਦੀਵਾ ਨਹੀਂ ਜਲੇਆ ਫਿਰ ਇਹ ਨਹੀਂ ਚਲੇਆ ਫਿਰ ਰਸਤੇ ਤੇ ਖੜਾ ਹੈ ਨਹੀਂ ਤੇ ਐਸਾ ਨਹੀਂ ਹੈ ਇਧਰ ਦੀਵਾ ਬਾਲੀਏ ਤੇ ਮਹੀਨੇ ਬਾਅਦ ਹਨੇਰਾ ਜਾਏਗਾ ਹੁਣੇ ਹੀ ਜਾਂਦਾ ਪਾਠ ਮੈਂ ਹੁਣ ਕਰਾਂ ਤੇ ਪਾਪ ਮੇਰੇ ਅਗਲੇ ਜਨਮ ਦੇ ਚ ਮਟਣਗੇ ਜਨਮ ਮੈਂ ਰੋਂਦੇ ਆ ਬਟਿਆਂ ਗੁਜ਼ਾਰਾਂਗਾ ਇਹ ਜਨਮ ਮੈਂ ਦੁੱਖਾਂ ਦੇ ਵਿੱਚ گزارਾਂਗਾ ਅਗਲੇ ਜਨਮ ਦੇ ਵਿੱਚ ਮੈਨੂੰ ਮੁਕਤੀ ਮਿਲੇਗੀ ਐਸਾ ਗੁਰਬਾਣੀ ਨਹੀਂ ਬੰਦਦੀ ਹੋਣੀ ਬੰਦੀ ਜਾਂ ਕੇ ਹਿਰਦੇ ਬਿਸਵਾਸ ਪ੍ਰਭ ਆਇਆ ਤਤ ਗਿਆਨ ਤਤ ਕਹਿੰਦੇ ਨੇ ਉਸੇ ਵਕਤ ਤਤ ਚਿੰਨ ਉਸੇ ਵਕਤ ਭਾਰਤ ਵਿੱਚ ਰੇਲਵੇ ਦੇ ਵਿੱਚ ਲਿਖਿਆ ਹੁੰਦਾ ਹੈ ਰੇਲਵੇ ਸਟੇਸ਼ਨਾਂ ਤੇ ਤਤਕਾਲ ਅਰੈਕਸ਼ਨ ਕੋਈ ਹੁਣੇ ਦਸਤੀ ਰਿਜ਼ਰਵੇਸ਼ਨ ਲਿਓ ਹੁਣੇ ਤਤਕਾਲ ਇਹਨੂੰ ਕਰੰਟ ਬੁਕਿੰਗ ਕਹਿੰਦੇ ਨੇ ਤਤਕਾਲ ਹੁਣੇ ਹੁਣੇ ਲੈ ਲਾ ਜਿੱਧਰ ਦੀ ਸੀਟ ਚਾਹੀਦੀ ਹੁਣੇ ਹੀ ਲੈ ਲਾ ਕੋਈ ਨਾਲੇ ਕਾਊਂਟਰ ਰੱਖਿਆ ਹੋਇਆ ਹੈ ਤਤਕਾਲ ਅਰੈਕਸ਼ਨ ਹੁਣੇ ਐਸੇ ਵਕਤ ਲੈ ਲਓ ਤਤ ਗਿਆਨ ਤੇ ਸਮਾਨਮ ਪ੍ਰਗਟ ਆਇਆ ਤਤ ਗਿਆਨ ਉਸੇ ਵਕਤ ਇਧਰ ਭਰੋਸਾ ਵਜਿਆ ਇਧਰ ਬ੍ਰह्म ਗਿਆਨ ਪ੍ਰਗਟ ਹੋ ਗਿਆ ਇਧਰ ਭਰੋਸਾ ਵਜਿਆ ਇਧਰ ਸਮਾਧੀ ਦੇਨ ਹੋ ਗਿਆ ਇਧਰ ਭਰੋਸਾ ਵਜਿਆ ਸਾਰੇ ਪਾਪ ਨਾਸ ਹੋ ਗਏ ਦੁੱਖ ਨਾਸ ਹੋ ਗਏ ਇਧਰ ਦੀਵਾ ਜਲਿਆ 100 ਸਾਲ ਕੀ ਹਜ਼ਾਰਾਂ ਸਾਲ ਦਾ ਨੇਰਾ ਚਲਾ ਗਿਆ ਦੀਵਾ ਬਲੇ ਅਨੇਰਾ ਜਾਏ ਪਾਠ ਕੀਤਾ ਮੈਂ ਜਬਜੀ ਸਾਹਿਬ ਦਾ ਦੇਰਾ ਮਟਿਆ ਨਹੀਂ ਤੋ ਜਬਜੀ ਸਾਹਿਬ ਇੱਕ ਜੋਤ ਸੀ ਮੇਰਾ ਹਿਰਦੇ ਦਾ ਦੀਵਾ ਜਲਿਆ ਨਹੀਂ ਤੋ ਸ਼ਾਇਦ ਮੇਰੇ ਦੀਵੇ ਵਿੱਚ ਵਟ ਨਹੀਂ ਸੀ ਸ਼ਾਇਦ ਮੇਰੇ ਦੀਵੇ ਵਿੱਚ ਤੇਲ ਨਹੀਂ ਸੀ ਨਹੀਂ ਜਲੇ ਅੰਧੇਰੇ ਦਾ ਅੰਧੇਰੇ ਪਾਠ ਕਰਕੇ ਵੀ ਮੈਂ ਅੰਧੇਰੇ ਕੀਰਤਨ ਸੁਣ ਕੇ ਵੀ ਮੈਂ ਅੰਧੇਰੇ ਚ ਕੀਰਤਨ ਕਰਕੇ ਵੀ ਮੈਂ ਅੰਧੇਰੇ ਚ ਕਥਾ ਕਰਕੇ ਵੀ ਮੈਂ ਅੰਧੇਰੇ ਚ ਕਥਾ ਸੁਣ ਕੇ ਵੀ ਮੈਂ ਅੰਧੇਰੇ ਚ ਗੁਸਤਾਖੀ ਮਾਫ ਬਰਦਾਸ਼ਤ ਕਰਨਾ ਬਹੁ ਗਿਣਤੀ ਅੰਧੇਰੇ ਦੇ ਚ ਹੈ ਭਾਵੇਂ ਦਾਨ ਵੀ ਹੈ ਸੇਵਾ ਵੀ ਹੈ ਕਥਾ ਵੀ ਹੈ ਕੀਰਤਨ ਵੀ ਹੈ ਸੁਣਨਾ ਵੀ ਹੈ ਪੜ੍ਹਨਾ ਵੀ ਹੈ ਜਪਣਾ ਵੀ ਹੈ ਅੰਧੇਰਾ ਤੇ ਮਿਟਿਆ ਕੋਈ ਨਹੀਂ ਉਹਦੀ ਜ਼ਿੰਦਗੀ ਦੱਸਦੀ ਪਈ ਹੈ ਅੰਧੇਰਾ ਨਹੀਂ ਮਿਟਿਆ ਉਦੇ ਜੀਵਨ ਦਾ ਡੰਗ ਦੱਸਦਾ ਪਿਆ ਅੰਧੇਰਾ ਨਹੀਂ ਮਿਟਿਆ ਇਹਦੇ ਹੌਕੇ ਦੱਸਦੇ ਪੈਨ ਅੰਧੇਰਾ ਨਹੀਂ ਮਿਟਿਆ ਇਹਦੀਆਂ ਮੁਰਝਾਈਆਂ ਜਾਂ ਅੱਖਾਂ ਦੱਸਦੀਆਂ ਪਈਆਂ ਨਾ ਅੰਧੇਰਾ ਨਹੀਂ ਮਿਟਿਆ ਇਹਦਾ ਚਿੰਤਾ ਦੇ ਚ ਗਰਸਿਆ ਹੋਇਆ ਮਨ ਦੱਸਦਾ ਪਿਆ ਅੰਧੇਰਾ ਨਹੀਂ ਮਿਟਿਆ ਇਹਦੇ ਦੁੱਖ ਦੱਸਦੇ ਪੈਨਾਂ ਦੇ ਅੰਧੇਰਾ ਨਹੀਂ ਮਿਟਿਆ ਦੀਵਾ ਬਲੇ ਅੰਧੇਰਾ ਜਾਏ ਤੇ ਨਹੀਂ ਦੀਵਾ ਜਲੇ ਤਾਂ ਹਨੇਰਾ ਕੱਲ ਜਾਏਗਾ ਮਹੀਨੇ ਬਾਅਦ ਜਾਏਗਾ ਮੈਂ ਫਿਰ ਅਰਜ਼ ਕਰਾਂ 200 ਮੀਲ ਦੀ ਵਾਟ ਹੈ 50 60 ਮੀਲ ਦੀ ਰਫਤਾਰ ਤੇ ਚੱਲਦੀਏ ਘੰਟੇ ਦੇ حساب ਨਾਲ ਅੰਦਾਜ਼ਾ ਲੱਗ ਜਾਂਦਾ ਹੈ ਕਿੰਨੀ ਦੇਰ ਦੇ ਚ ਵਾਟ ਮੁੱਕ ਜਾਏਗੀ ਇਸ ਤਰੀਕੇ ਨਾਲ ਹਜ਼ਾਰਾਂ ਮੀਲ ਦੀ ਵਾਟ ਨੂੰ ਵੀ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਐਨੇ ਘੰਟਿਆਂ 'ਚ ਐਨੇ ਦਿਨਾਂ 'ਚ ਮੁੱਕ ਜਾਏਗੀ ਜੇ ਇਹ ਪੰਥ ਹੈ ਰਸਤਾ ਹੈ ਕਿੰਨਾ ਚੱਲੀਏ ਤੇ ਮੁਕੇਗਾ ਕਦੋਂ ਪਹੁੰਚਾਂਗੇ ਕਦੋਂ ਪਹੁੰਚਾਂਗੇ ਕਿੰਨੇ ਦਿਨ ਲੱਗਣਗੇ ਕਿੰਨੇ ਮਹੀਨੇ ਲੱਗਣਗੇ ਇੱਕ ਸੈਕਿੰਡ ਲੱਗਦਾ ਹੈ ਇੱਕ ਪਲ ਇਹਨੂੰ ਕਿਦਰੇ ਅਤਕਥਰੇ ਨਾ ਸਮਝ ਲੈਣਾ ਇਹਨੂੰ ਕਿਦਰੇ ਵਧਾਈ ਉਹ ਵੀ ਗੱਲ ਨਾ ਸਮਝ ਲੈਣਾ ਧਨ ਗੁਰੂ ਨਾਨਕ ਐਸਾ ਹੀ ਕਹਿੰਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਐਸਾ ਹੀ ਕਹਿੰਦੇ ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਕ ਨਿਮਕ 1 ਸੈਕਿੰਡ ਇੱਕ ਪਲ ਇੱਕ ਪਲ ਦੇ ਚ ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਣਗੇ ਇੱਕ ਪਲ ਦੇ ਜਨਮਾਂ ਜਨਮਾਂਤਰਾਂ ਦੀ ਮਹਿਲ ਦੁਲ ਜਾਏਗੀ ਇਕ ਪਲ ਦੇਚ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਏਗੀ ਜਿਹੜਾ ਕੰਮ ਇੱਕ ਪਲ ਦੇਚ ਹੋ ਸਕਦਾ ਹੈ ਕਈਆਂ ਨੂੰ ਕਈ ਮਹੀਨੇ ਲੱਗ ਜਾਂਦੇ ਨੇ ਕਈਆਂ ਨੂੰ ਕਈ ਸਾਲ ਲੱਗ ਜਾਂਦੇ ਨੇ ਗੁਸਤਾਖੀ ਮਾ ਬੁਥੇਰਿਆਂ ਨੂੰ ਤੇ ਕਈ ਜਨਮ ਲੱਗ ਜਾਂਦੇ ਬਹੁਤ ਜਨਮ ਬਿਛਰੇ ਥੇ ਮਾਧੋ ਇਹ ਜਨਮ ਤੁਹਾਰੇ ਲੇਖੇ ਿਸ पे हे ਪ੍ਰਭੂ ਜਮੇ ਆ ਮਰੇ ਆ ਕਈ ਜਨਮ ਵਿਚੜੇ ਰਹੇ ਮਿਲਣਾ ਤੇ ਨਹੀਂ ਹੋਇਆ ਫੇੜ ਤੇ ਨਹੀਂ ਬਣੇ ਦੂਰ ਕਿਉਂ ਜਾਓ ਇੱਕ ਸੂਫੀ ਸੰਤ ਈਰਾਨ ਦਾ ਰਹਿਣ ਵਾਲਾ ਉਹ ਵੀ ਮੰਦ ਹੈ ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾਮੈ ਮਾ ਕੁਨਮ اے خدا پتہ نہیں میں کتنی دفعہ آ چکے ہوں بار بار آیا کوئی ایک دفعہ آیا کئیوں دا پیو بنیا کئیوں دا پتر بنیا کئیوں دا પતિ بنیا کئیوں دی پتنی بنیا کئیوں دا بھرا بنیا کئیوں دی بہن بنیا کئیوں نال رشتہ جڑیا خدا تیرے نال رشتہ نہیں جڑے نہیں جڑے کئی دفعہ ਭਗਤ ਕਬੀਰ ਵੀ ਕਹਿੰਦੇ ਨੇ ਐਸੇ ਘਰ ਹਮ ਬਹੁਤ ਬਸਾਏ ਜਦ ਹਮ ਰਾਮ ਗਰਭ ਹੋਇਆ ਮਾਤਾ ਦੇ ਗਰਭ ਦੇ ਚ ਮੈਂ ਕਈ ਦਫਾ ਆ ਚੁਕਿਆ ਮੈਨੂੰ ਪਤਾ ਚਲਿਆ ਕਦੋਂ ਜਦ ਮੈਂ ਰਾਮ ਦੇ ਗਰਭ ਦੇ ਚ ਆਇਆ ਮੈਂ ਰਾਮ ਨਾਮ ਦੇ ਸਮਾਇਆ ਜਦ ਮੈਂ ਪ੍ਰਭੂ ਦੇ ਨਾਮ ਵਿੱਚ ਲੀਨ ਹੋਇਆ ਮੈਨੂੰ ਪਤਾ ਚਲਿਆ ਤੇ ਗਰਭ ਦੇ ਚ ਮੈਂ ਕਈ ਦਫਾ ਆ ਚੁਕਿਆ ਕਈ ਦਫਾ ਜੰਮ ਚੁਕਿਆ ਕਈ ਦਫਾ ਮਰ ਚੁਕਿਆ ऐसे घर हम बहुत बसाए इस तरह का घर जेड़ा मेरा ਹੁਣ ਹੈ ਕਬੀਰ ਕਹਿੰਦੇ ਨੇ ਇੱਥੇ ਮੈਂ ਕਈ ਦਫਾ ਵਸਾ ਚੁਕੇ ਹਾਂ ਬਹੁਤ ਦਫਾ ਵਸਾ ਚੁਕੇ ਹਾਂ ਨਾਮ ਜਪਦਿਆਂ ਜਪਦਿਆਂ ਪਹਿਲੇ ਅੰਧੇਰਾ ਦਿਸਣ ਲੱਗ ਪੈਂਦਾ ਕਿਉਂਕਿ ਅੱਖਾਂ ਖੁੱਲਦੀਆਂ ਨਹੀਂ ਸਮਝ ਆ ਜਾਂਦੀ ਨਾਮ ਜਪਦਿਆਂ ਜਪਦਿਆਂ ਪਹਿਲੇ ਔਗਣ ਦਿਖਾਈ ਦਿੰਦੇ ਨੇ ਗੁਨਾਹ ਦਿਖਾਈ ਦਿੰਦੇ ਨੇ ਇੱਕ ਗੁਨਾਹਗਾਰ ਮਨੁੱਖ ਨੂੰ ਆਪਣੇ ਗੁਨਾਹ ਨਹੀਂ ਦਿਖਾਈ ਦਿੰਦੇ ਉਹ ਤੇ ਹੱਸ ਹੱਸ ਕੇ ਕਰਦਾ ਹੈ ਗੁਨਾਹ ਇੱਕ ਪਾਪੀ ਨੂੰ ਆਪਣੇ ਪਾਪ ਨਹੀਂ ਦਿਖਾਈ ਦਿੰਦੇ ਪਾਪ ਕਰਕੇ ਖੁਸ਼ ਹੁੰਦਾ ਹੈ ਇੱਕ ਝੂਠ ਬੋਲਣ ਵਾਲੇ ਨੂੰ ਆਪਣਾ ਬੋਲੇ ਹੋਇਆ ਝੂਠ ਨਹੀਂ ਦਿਖਾਈ ਦਿੰਦਾ ਉਹ ਤੇ ਝੂਠ ਚੱਲ ਜਾਏ ਖੁਸ਼ ਹੁੰਦਾ ਹੈ ਪਰਸੰਨ ਹੁੰਦਾ ਹੈ ਨਾਮ ਅਭਿਆਸੀ ਨੂੰ ਪਹਿਲਾ ਆਪਣੇ ਔਗਣ ਦਿਖਾਈ ਦੇਣ ਪਾਪ ਦਿਖਾਈ ਦੇਣ। ਫਿਰ ਪੁੰਨ ਦਿਖਾਈ ਦੇਣ ਲੱਗ ਪਿਆ। ਫਿਰ ਪ੍ਰਭੂ ਦਿਖਾਈ ਦੇਣ ਲੱਗ ਪਿਆ। ਇਹ ਪਹਿਚਾਣ ਹੈ। ਜ਼ਿੰਦਗੀ ਪਰ ਕਈ satsang ਕਰਦੇ ਰਹਿੰਦੇ ਨੇ ਆਪਣੀਆਂ ਗਲਤੀਆਂ ਨਹੀਂ ਮੰਨਦੇ। ਆਪਣੀ ਗਲਤੀ ਮੰਨਣਾ ਆਪਣੀ ਭੁੱਲ ਮੰਨਣਾ ਧਾਰਮਿਕ ਜਗਤ ਦਾ ਸਭ ਤੋਂ ਵੱਡਾ ਗੁਣ ਹੈ ਸਭ ਤੋਂ ਵੱਡਾ ਗੁਣ ਹੈ ਤਾਂ ਹੀ ਪੁੱਲ ਸੁਧਰੇਗੇ ਤਾਂ ਹੀ ਗਲਤੀਆਂ ਦਾ ਸੁਧਾਰ ਹੋਵੇਗਾ ਪਹਿਲੇ ਕਬੂਲ ਤੇ ਕਰੇ ਪਰ ਕਬੂਲ ਤੇ ਤਾਂ ਕਰੇ ਜੇ ਦੇਸੇ ਅੰਧਾ ਹੈ ਜੇ ਅਜੇ ਅੱਖਾਂ ਨਹੀਂ ਖੁੱਲੀਆਂ ਇਹਦੀਆਂ ਅਜੇ ਸਮਝ ਨਹੀਂ ਬਹੁਤ ਜਨਮ ਵਿਚਰੇ تھے ਮਾਧੋ ਐਸੇ ਘਰ ਹਮ ਬਹੁਤ ਬਸਾ ਹੈ ਬਾਜ਼ ਆਮਦੰ ਬਾਜ਼ ਆਮਦੰ ਤਾ ਯਾਰ ਰਾਮੈ ਮਾਕੁਨਮ ਐ ਯਾਰ ਐ ਖੁਦਾ ਤੈਨੂੰ ਆਪਣੇ ਘਰ ਦਾ ਮਹਿਮਾਨ ਬਣਾ ਸਕਾਂ ਤੈਨੂੰ ਆਪਣੇ ਘਰ ਲਿਆ ਸਕਾਂ ਪਤਾ ਨਹੀਂ ਮੈਂ ਕਿੰਨੀ ਦਫਾ ਆਇਆ ਕਿੰਨੀ ਦਫਾ ਜਮਿਆ ਤੇ ਮਰਿਆ ਬੁਥੇਰਿਆਂ ਨੂੰ ਯਾਰ ਬਣਾਇਆ ਬੁਥੇਰਿਆਂ ਨੂੰ ਮਿੱਤਰ ਬਣਾਇਆ ਬੁਥੇਰਿਆਂ ਨਾਲ ਸੰਬੰਧ ਜੁੜਿਆ اے ਖੁਦਾ ਤੇਰੇ ਨਾਲ ਨਹੀਂ ਜੁੜਿਆ ਰੇ ਨਾਲ ایسے ਘਰ ਹਮ ਬਹੁਤ ਬਸਾਏ ਇਸ ਤਰ੍ਹਾਂ ਦੇ ਘਰ ਤੇ ਅਸੀਂ ਕਈ ਵਸਾ ਚੁਕੇ ਹਾਂ ਕਬੀਰ ਸ਼ਾਇਦ ਮੈਂ ਅਰਜ਼ ਕੀਤੀਏ ਕਿ ਨਹੀਂ ਅਗਰ ਇੱਕ ਪੁਰਸ਼ ਢੰਗ ਨਾਲ ਜੀਵੇ ਮर्यादा ਅਨਸਾਰ ਜੀਮਦਾਰ ਹੈ ਆਪਣੇ ਆਪ ਨੂੰ ਸੰਜਮ ਵਿੱਚ ਰੱਖੇ ਬਿਰਦ ਹੁੰਦੇ ਆਉਂਦੇ ਆ ਇਸਤਰੀ ਜੈਸਾ ਹੋ ਜਾਏਗਾ ਉਦੇ ਸੁਭਾਅ ਦੇ ਚ ਹਲੇਮੀ ਆ ਜਾਏਗੀ ਬਰਦਾਸ਼ ਦਾ ਮਾਦਾ ਆ ਜਾਏਗਾ ਸਹਿਨ ਸ਼ਕਤੀ ਆ ਜਾਏਗੀ ਇਸਤਰੀ ਦਾ ਇਹ ਗੁਣ ਹੈ ਸੁਭਾਅਕ ਸਹਿਨ ਸ਼ਕਤੀ ਆ ਜਾਏਗੀ ਬਰਦਾਸ਼ ਦਾ ਮਾਦਾ ਆ ਜਾਏਗਾ ਹਲੇਮੀ ਆ ਜਾਏਗੀ ਆਵਾਜ਼ ਦੇ ਚ ਬਾਰਿਕੀ ਆ ਜਾਏਗੀ ਬੋਲਣ ਦੇ ਚ ਮਿਠਾਸ ਆ ਜਾਏਗੀ अगर एक स्त्री सही ढंग ਨਾਲ ਜੀਵੇ ਹੈ ਡਾਂਗ ਨਾਲ ਜੀਵੇ ਸਤਰੀ ਤੇ ਉਹ ਹੈ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਏਗੀ ਇਹ ਵੀ ਮਰਸ ਕਰਾ ਪਕੜ ਜਕੜ ਵੱਤ ਜਾਏਗੀ ਕਰ ਦੀ ਪਕੜ ਜਕੜ ਵੱਤ ਜਾਏਗੀ ਨਵੇਂ ਵਿਆਹੀ ਹੋਈ ਨੋ ਆਈਏ ਕਰਨੂ ਹੋਵੀ ਪਕੜਨਾ ਚਾਹੰਦੀ ਹੈ ਪਰ ਬੁੱਢੀ ਸੱਸ ਵੀ ਪਕੜ ਜਕੜ ਆਪਣੀ ਵਧਾਈ ਬੈਠੀ ਹੈ ਉਮਰ ਦੇ ਨਾਲ ਵੱਧਦੀ ਝਗੜਾ ਇੱਥੋਂ ਸ਼ੁਰੂ ਹੁੰਦਾ ਹੈ। ਕਲੇਸ਼ ਇੱਥੋਂ ਸ਼ੁਰੂ ਹੁੰਦੇ ਨੇ। 99% ਘਰ ਉਜੜਦੇ ਨੇ, ਵੱਖ ਹੁੰਦੇ ਨੇ ਜਾਂ ਬਰਬਾਦ ਆਉਂਦੇ ਨੇ। ਗੁਸਤਾਖੀ ਮਾਫ਼ ਇਸਤਰੀ ਕਰਕੇ ਆਉਂਦੇ ਨੇ। ਐਸਾ ਹੁੰਦਾ ਹੈ। ਇੱਕ ਇਸਤਰੀ ਢਾਗਣਾਲ ਜੀਵੀਏ, ਮर्याਦਾ ਅਨਸਾਰ ਜੀਵੀਏ। ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਏਗੀ ਪਕੜ ਵੱਤ ਜਾਏਗੀ ਆਵਾਜ਼ ਦੇ ਚ ਭਾਰੀ ਪਣ ਵੀ ਆ ਜਾਏਗਾ ਸੈਨ ਸ਼ਕਤੀ ਵੀ ਘਟ ਜਾਏਗੀ ਐਸਾ ਹੋ ਜਾਏਗਾ ਕਿਉਂ ਇੱਕ ਇਸਤਰੀ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਕਿਉਂ ਹੋ ਜਾਂਦੀ ਹੈ ਇੱਕ ਪੁਰਸ਼ ਬਿਰਧ ਹੁੰਦੇ ਆਉਂਦੇ ਆ ਇਸਤਰੀ ਜੈਸਾ ਕਿਉਂ ਹੋ ਜਾਂਦਾ ਅਗਰ ਸਹੀ ਢੰਗ ਨਾਲ ਜੀਵੇ ਆ ਪੁਰਸ਼ ਤੇ ਇਸਤਰੀ ਵਿਪਰੀਤ ਦੀ ਕਸ਼ਿਸ਼ ਦੇ ਵਿੱਚ ਜੀਵਦੇ ਨੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ ਪੁਰਸ਼ ਦੇ ਅੰਦਰ ਪੁਰਸ਼ ਦੀ ਖਿੱਚ ਨਹੀਂ ਹੈ ਇਸਤਰੀ ਦੀ ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਹੈ ਪੁਰਸ਼ ਦੀ ਹੈ ਵਿਪਰੀਤ ਦੀ ਕਸ਼ਿਸ਼ ਕਿਉਂਕਿ ਇਸਤਰੀ ਤੇ ਉਹ ਹੈ ਹੀ ਹੋਤੇ ਹੈ ਹੀ ਇਸਤਰੀ ਇਸਤਰੀ ਰੂਪ ਦੀ ਕਸ਼ਿਸ਼ ਦੇ ਚ ਨਹੀਂ ਜੀਵਦੀ ਪੁਰਸ਼ ਦੀ ਕਸ਼ਿਸ਼ ਦੇ ਜੀਵਦੀ ਹੈ ਇਹ ਪੁਰਸ਼ ਪਿਤਾ ਹੋ ਸਕਦਾ ਹੈ ਇਹ ਪੁਰਸ਼ ਪਤੀ ਹੋ ਸਕਦਾ ਹੈ ਇਹ ਪੁਰਸ਼ ਬਰਾਵ ਹੋ ਸਕਦਾ ਹੈ ਇਹ ਪੁਰਸ਼ ਪੁੱਤਰ ਹੋ ਸਕਦਾ ਉਹਦੀ ਕਸ਼ਿਸ਼ ਦੇ ਜੀਵਨ ਦੀ ਇੱਕ ਪੁਰਸ਼ ਇਸਤਰੀ ਦੀ ਕਸ਼ਿਸ਼ ਦੇ ਜੀਵਦਾ ਹੈ ਇਹ ਇਸਤਰੀ ਮਾਂ ਹੋ ਸਕਦੀ ਹੈ ਇਹ ਇਸਤਰੀ ਭੈਣ ਹੋ ਸਕਦੀ ਹੈ ਇਹ ਇਸਤਰੀ ਪਤਨੀ ਹੋ ਸਕਦੀ ਹੈ ਇਹ ਇਸਤਰੀ ਛੋਟੀ ਕੰਨਿਆ ਬੱਚੀ ਹੋ ਸਕਦੀ ਹੈ ਵਿਪਰੀਤ ਦੀ ਕਸ਼ਿਸ਼ ਉਹ ਜਿਹੜੀ ਕشش ਹੈ ਉਹ ਬਿਰਧ ਹੁੰਦੇ ਆਉਂਦੇ ਆ ਪੁਰਸ਼ ਨੂੰ ਨਾਰੀ ਜੈਸਾ ਬਣਾ ਦਿੰਦੀ ਹੈ ਬਿਰਧ ਹੁੰਦੇ ਆਉਂਿਆ ਨਾਰੀ ਨੂੰ ਪੁਰਸ਼ ਜੈਸਾ ਬਣਾ ਦਿੰਦੀ ਹੈ ਐਸਾ ਸੀ ਦੇਖ ਵੀ ਸਕਦੇ ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਗੁਰੂ ਨਾਨਕ ਦੇਵ ਜੀ ਛੋਟੀ ਜਈ ਕਨਿਆ ਪਿਓ ਦੀ ਤਰਫ ਭੱਜਦੀ ਪਿਓ ਦੇ ਪੈਰਾਂ ਨਾਲ ਲਿਪਟਦੀ ਹੈ ਪਹਿੁੰਦੇ ਗਲੇ ਲੱਗਦੀ ਹੈ ਪਰ ਛੋਟਾ ਜਿਹਾ 마ਸੂਮ ਲੜਕਾ ਹੈ ماں ਦੀ ਤਰਫ ਲੱਭਦਾ ਹੈ ماں ਦੀ ਤਰਫ ਭਜਦਾ ਹੈ ਵਿਪਰੀਤ ਦੀ ਕشش ਭਗਤ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾ ਚੁੱਕਿਆ ਹਾਂ ਇਸ ਤਰ੍ਹਾਂ ਦੇ ਰਿਸ਼ਤੇ ਤੇ ਮੈਂ ਕਈ ਜੋੜੇ ਨੇ ਪੈਣ ਪਹਿੁੰਦੇ ਗਲੇ ਲੱਗਦੀ ਹੈ ਪਰ ਛੋਟਾ ਜਿਹਾ ਮਾਸੂਮ ਲੜਕਾ ਹੈ ਮਾਂ ਦੀ ਤਰਫ ਲੱਭਦਾ ਹੈ ਮਾਂ ਦੀ ਤਰਫ ਭਜਦਾ ਹੈ ਵਿਪਰੀਤ ਦੀ ਕشش ਭਗਤ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾ ਚੁੱਕਿਆ ਹਾਂ ਇਸ ਤਰ੍ਹਾਂ ਦੇ ਰਿਸ਼ਤੇ ਤੇ ਮੈਂ ਕਈ ਜੋੜੇ ਨੇ ਪੈਣ ਦੇ ਰਿਸ਼ਤੇ ਭਰਾ ਦੇ ਰਿਸ਼ਤੇ ਪਤਨੀ ਦੇ ਰਿਸ਼ਤੇ ਪਤੀ ਦੇ ਰਿਸ਼ਤੇ ਮਾਂ ਦੇ ਰਿਸ਼ਤੇ ਪੁੱਤ ਦੇ ਰਿਸ਼ਤੇ ਪੇਤਾ ਦੇ ਰਿਸ਼ਤੇ ਤੇ ਇਹ ਦੇ ਰਿਸ਼ਤੇ ਤੇ ਬਣਾ ਚੁੱਕੇ ਆ ਮੈਂ ਇਸ ਤਰ੍ਹਾਂ ਦੇ ਘਰ ਤੇ ਮੈਂ ਕਈ ਵਸਾਇਆ ਕਈਆਂ ਨਾਲ ਰਿਸ਼ਤਾ ਜੁੜਿਆ ਹੈ ਪ੍ਰਭੂ ਤੇਰੇ ਨਾਲ ਨਹੀਂ ਜੁੜਿਆ ਤੇਰੇ ਨਾਲ ਨਹੀਂ ਜੁੜਿਆ ਐਸੇ ਘਰ ਹਮ ਬਹੁਤ ਵਸਾਇਆ ਹੂ ਬਹੁ ਸਮਸਤਵਰੇਸ ਕਹਿੰਦਾ ਬਾਜ਼ ਆਮਦਮ ਬਾਜ਼ ਆਮਦਮ ਇੱਕ ਦਫਾ ਮੈਂ ਆਇਆ ਕਈ ਦਫਾ ਆਇਆ ਇੱਕੋ ਚਾ ਲੈ ਕੇ ਆਇਆ ਕਿ ਆਪਣੇ ਘਰ ਦੇ ਚ ਖੁਦਾ ਤੈਨੂੰ ਮਹਿਮਾਨ ਬਣਾਵਾ ਤੈਨੂੰ ਲਿਆਵਾ ਬੁਥੇਰੇ ਆਏ ਮੇਰੇ ਘਰ ਦੇ ਚ ਬੁਥੇਰਿਆਂ ਨਾਲ ਮੈਂ ਚਲਿਆ ਤੂੰ ਨਹੀਂ ਆਇਆ ਮੇਰੇ ਘਰ ਦੇ ਚ ਪਰਮਾਤਮਾ ਜਦ ਹਿਰਦੇ ਦੇ ਘਰ ਦੇ ਚ ਪ੍ਰਗਟ ਆਉਂਦਾ ਸਾਰੇ ਪਾਪ ਨਾਸ ਹੋ ਜਾਂਦੇ ਨਾ ਸਾਰੇ ਦੁੱਖ ਨਾਸ ਹੋ ਜਾਂਦੇ ਨੇ ਐਲਾਨੀਆਂ ਸਤਗੁਰ ਕਹਿੰਦੇ ਨੇ ਨਸਵੰਜੋਂ ਖਿਲਵੰਖ ਕਰੋਨੇ ਕੋ ਲੋ ਤੁਸੀਂ ਐ ਪਾਪ ਐ ਦੁੱਖ ਐ ਮੁਸੀਬਤੋਂ ਨਿਕਲੋ ਤੁਹਾਡੇ ਲਈ ਹੁਣ ਤਾਂ ਨਹੀਂ ਨਸਵਨੋ ਕਿਲੇ ਵਿਖੋ ਕਿਉਂ ਕਰਤਾ ਘਰ ਆਇਆ ਹੁਣ ਪ੍ਰਮਾਤਮਾ ਘਰ ਦੇ ਚ ਆ ਗਿਆ ਤੁਹਾਡਾ ਕੀ ਕੰਮ ਨਿਕਲੋ ਸੂਰਜ ਉਦੇ ਹੋ ਗਿਆ ਹੁਣਾਂ ਦੇ ਰਹੇ ਦਾ ਕੀ ਕੰਮ ਚਲੋ ਪ੍ਰਮਾਤਮਾ ਘਰ ਦੇ ਚ ਪ੍ਰਗਟ ਹੋ ਗਿਆ ਹੁਣ ਪਾਪਾਂ ਦਾ ਕੀ ਕੰਮ ਦੁੱਖਾਂ ਦਾ ਕੀ ਕੰਮ रोग सौग दुख जरा मरा हर जने नहीं निकटाने नस वंजो केले देखो करता घर आया हृदय दे घर देच करता प्रगट हो गया ए केले देखो ए पाप दुख तकलीफ नस जाओ हुन थौडे ले इस घर देच कोई जगह नहीं ठीक है कई जन्मा तो तुसी घर मले आया सी क्योंकि घर वाला नहीं सी कर्दा मालिक नहीं सी ਮਾਲਕ ਆ ਗਿਆ ਨਿਕਲਾ ਨਿਕਲਾ ਨਸਵਾਨੋ ਕੇਲੇ ਵਿਖੋ ਕਰਤਾ ਘਰ ਆਇਆ ਹੁਣ ਮੈਂ ਅਰਜ਼ ਕਰਾਂ ਇਸ ਤਰ੍ਹਾਂ ਦੀ ਅਵਸਥਾ ਕਿੰਨੇ ਕ ਦਿਨਾਂ ਚ ਪ੍ਰਾਪਤ ਹੋਵੇਗੀ ਪੰਥ ਜਿਹਨੂੰ ਪੰਥ ਨਾਲ ਰਸਤੇ ਨਾਲ ਬੌਥਾ ਪਿਆਰ ਹੋ ਜਾਏ ਤੇ ਘਰ ਨਾਲ ਨਹੀਂ ਕਈ ਵਾਰ ਰਸਤੇ ਨੂੰ ਘਰ ਸਮਝ ਲੈਂਦਾ ਹੈ ਤੇ ਘਰ ਨੂੰ ਭੁੱਲ ਜਾਂਦਾ ਹੈ ਇਹ ਦੂਜਾ ਨੁਕਤਾ ਵੀ ਸੁਣ ਲੈਣਾ ਇਹਦੇ ਬਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਕੁਝ ਕਹਿੰਦੇ ਨੇ ਬੜੇ ਕੀਮਤੀ ਬੋਲ ਨੇ ਸ਼ਲੋਕ 12 ਤੋਂ ਵਧੇਕ ਦੇਜ ਤੁਹਾਨੂੰ ਸਤਸੰਗੀ ਜਾਣ ਕੇ ਮੈਂ ਬੋਲ ਅਰੰਭ ਕੀਤੇ ਨੇ ਪਰ ਨਾ ਹਰ ਜਗ੍ਹਾ ਮੇਸਤਰੀ ਦੀ ਕੋਸ਼ਿਸ਼ ਨਹੀਂ ਕਰਦਾ ਕਿਉਂਕਿ ਕਈਆਂ ਦੀ ਕੱਚੀ ਸੂਰਤ ਆਉਂਦੀ ਹੈ ਧਰਮ ਦੀ ਵੀ ਸਮਝ ਕੋਈ ਨਹੀਂ ਪੰਥ ਰਸਤਾ ਹੈ ਰਸਤਾ ਘਰ ਤੱਕ ਪਹੁੰਚਣ ਵਾਸਤੇ ਹੁੰਦਾ ਹੈ ਰਸਤਾ ਘਰ ਤੱਕ ਪਹੁੰਚਾਣ ਵਾਸਤੇ ਹੁੰਦਾ ਹੈ ਰਸਤਾ ਘਰ ਨਹੀਂ ਆਉਂਦਾ ਘਰ ਘਰ ਹੁੰਦਾ ਹੈ ਰਸਤਾ ਰਸਤਾ ਹੁੰਦਾ ਹੈ ਫਿਰ ਧਿਆਨ ਨਾਲ ਸੁਣ ਲੈਣਾ Hindu ਇੱਕ ਪੰਥ ਹੈ Jain ਇੱਕ ਪੰਥ ਹੈ Bodh ਇੱਕ ਪੰਥ ਹੈ Sikh ਇੱਕ ਪੰਥ ਹੈ ਸੇ ਕਹਿੰਦੇ יהודי ਇੱਕ पंथ है ईसाईयत एक पंथ है ये सारे पंथ न हैं पंथ ਨੂੰ ਜਿਹੜਾ ਘਰ ਸਮਝ ਲਵੇ ਰਸਤੇ ਨੂੰ ਜਿਹੜਾ ਘਰ ਸਮਝ ਲਵੇ ਰਸਤੇ 'ਚ ਹੀ ਰਹਿ ਜਾਏਗਾ ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਪੰਥਾ ਪ੍ਰੇਮ ਨ ਜਾਣਈ ਜਿਨੇ ਰਸਤੇ ਦੀ ਇਤਨੀ ਪਕੜ ਹਾਸਲ ਕਰ ਲਈ ਰਸਤੇ ਨੂੰ ਘਰ ਸਮਝ ਲਿਆ ਇਹਦਾ ਘਰ ਨਾਲ ਪ੍ਰੇਮ ਨਹੀਂ ਰਹਿ ਜਾਂਦਾ ਔਰ ਪਤਾ ਹੈ ਘਰ ਪਹੁੰਚ ਕੇ ਤੇ ਸਾਰੇ ਝਗੜੇ ਮਿਟ ਜਾਂਦੇ ਨੇ ਝਗੜੇ ਹੀ ਸਾਰੇ ਰਸਤਿਆਂ ਦੇ ਨੇ ਇਹ ਵੀ ਮਹਿਰਜ਼ ਕਰਾਂ ਟਕਰਾਅ ਵੀ ਸਾਰਾ ਰਸਤੇ ਆਂਦਾ ਹੈ ਸਾਰੀਆਂ ਨਦੀਆਂ ਵੱਖ-ਵੱਖ ਰਸਤਿਆਂ ਤੋਂ ਜਾਂਦੀਆਂ ਨੇ ਗੰਗਾ ਹੈ ਨਰਬਦਾ ਹੈ ਗੋਦਾਵਰੀ ਹੈ ਸਤਲਜ ਬਿਆਸ ਰਾਵੀ ਚਨਾਬ ਜੇਹਲਮ ਹੈ ਸਿੰਧ ਹੈ ਅ ਇਰਾਕ ਦਾ ਦਜਲਾ ਫਰਾਤ ਹੈ ਨੀਲ ਨਦੀ ਹੈ ਮਿਸਰ ਦੀ ਥੇਮ ਦਰਿਆ ਹੈ ਇੰਗਲੈਂਡ ਦਾ ਇੱਕ ਰਸਤੇ ਤੋਂ ਤੇ ਨਹੀਂ ਜਾਂਦੇ ਸਾਗਰ ਤੱਕ ਪਰ ਜਦ ਸਾਗਰ ਦੇ ਚ ਪਹੁੰਚ ਜਾਂਦੇ ਨੇ ਉਹਨੂੰ ਤੁਸੀਂ ਲ ਬਹੁਤ ਦਜਲਾ ਕਿਥੇ ਸਾਗਰ ਦੇ ਚ ਲਬੀਏ ਦਜਲੇ ਨੂੰ ਲਬੀਏ ਗੰਗਾ ਨੂੰ ਗੰਗਾ ਕਿਥੇ ਨਰਬਦਾ ਕਿਥੇ ਗੋਦਾਵਰੀ ਕਿੱਥੇ ਬਿਆਸ ਕਿੱਥੇ ਸਤਲੁਜ ਕਿੱਥੇ ਸਾਗਰ ਦੇ ਸਤਲੁਜ ਨਹੀਂ ਮਿਲਦਾ ਸਾਗਰ ਦੇ ਸਾਗਰ ਮਿਲਦਾ ਹੈ ਸਾਗਰ ਦੇ ਚ ਗੰਗਾ ਨਹੀਂ ਮਿਲਦੀ ਸਾਗਰ ਦੇ ਸਾਗਰੀ ਮਿਲਦਾ ਹੈ ਸਾਗਰ ਦੇ ਚ ਨਰਬਦਾ ਨਹੀਂ ਲੱਭੇਗੀ ਸਾਗਰ ਦੇ ਸਾਗਰ ਲੱਭਦਾ ਹੈ ਜਦ ਕੋਈ ਪ੍ਰਮਾਤਮਾ ਦੇ ਚ ਲੀਨ ਹੋ ਜਾਂਦਾ ਹੈ ਉਹਦੀ ਜਾਤ ਪਾਤ ਮذਬ ਸਭ ਮਿਟ ਜਾਂਦਾ ਹੈ ਕਿਉਂ ਪ੍ਰਮਾਤਮਾ ਦਾ ਜਦ ਕੋਈ ਮਜ਼ਬ ਨਹੀਂ ਤੇ ਜਿਹੜਾ ਪ੍ਰਮਾਤਮਾ ਦੇ ਚਲੇਨ ਹੋ ਗਿਆ ਉਹਦਾ ਕੋਈ ਮਜ਼ਬ ਹੋਵੇਗਾ। ਦਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਸੁਣ ਲਓ। ਨਮਸਤਸਤ ਅਜਬੇ ਨਮਸਤਨ ਅਮਜਵੇ। ਅਗਰ ਤੁਹਾਡੇ ਵਿੱਚੋਂ ਕੋਈ ਜਾਪ ਸਾਬ ਪੜਦੇ ਨੇ ਤੇ। ਨਿਤਨੇਮੀ ਸਤਸੰਗੀ। ਨਮਸਤਨ ਅਮਜਵੇ। ਨਮਸਕਾਰੇ ਪ੍ਰਭੂ ਤੈਨੂੰ ਤੇਰਾ ਕੋਈ ਮਜ਼ਬ ਨਹੀਂ। ਤੇਰੀ ਕੋਈ ਜਾਤ ਨਹੀਂ। ਤੇਰਾ ਕੋਈ ਮੁਲਕ ਨਹੀਂ। ਅਨਾ